ਪੰਜਾਬੀ ਦਾ ਇੱਕ ਅਖਾਣ ਹੈ, ਭਾਈ ਤੂੰ ਕਿਹੜਾ ਕੋਠੇ ਤੇ ਗਾਂ ਝਾੜ ਦੇਂਗਾ। ਪਰ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਵਿੱਚ ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਕਿ ਗਾਂ ਕੋਠੇ ਤੇ ਸੱਚੀ ਮੁੱਚੀ ਹੀ ਚੜ੍ਹ ਗਈ, ਜਿਸ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਥੱਲੇ ਉਤਾਰਿਆ ਗਿਆ। ਉਧਰ ਗਾਂ ਕੋਠੇ ਤੇ ਚੜ੍ਹਨ ਦੀ ਵੀਡੀਓ ਵੀ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਗਾਵਾਂ ਦੇ ਵੱਗ ਦੇ ਨਾਲ ਜਾਰੀ ਇਹ ਗਾਂ ਵਿਛੜ ਜਾਂਦੀ ਹੈ ਅਤੇ ਜਿਸ ਤੋਂ ਬਾਅਦ ਪਿੰਡ ਦੇ ਇੱਕ ਕਮਰੇ ਦੇ ਨਾਲ ਲੱਗੀ ਹੋਈ ਮਿੱਟੀ ਦੇ ਸਹਾਰੇ ਕੋਠੇ ਦੀ ਛੱਤ ਤੇ ਚੜ੍ਹ ਜਾਂਦੀ ਹੈ ਅਤੇ ਫਿਰ ਇੱਕ ਛੱਤ ਤੋਂ ਦੂਜੀ ਛੱਤ ਤੇ ਇਸੇ ਤਰ੍ਹਾਂ ਹੀ ਇਹ ਗਾਂ ਘੁੰਮਦੀ ਰਹਿੰਦੀ ਹੈ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਇਸ ਨੂੰ ਕਾਫੀ ਮੁਸ਼ੱਕਤ ਦੇ ਨਾਲ ਹੇਠਾਂ ਉਤਾਰਿਆ ਜਾਂਦਾ ਹੈ। ਉਧਰ ਗਾਂ ਕੋਠੇ ਚੜ੍ਹਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਧੜਾ ਧੜ ਵਾਇਰਲ ਹੋ ਰਹੀ ਹੈ। ਤੁਸੀਂ ਵੀ ਵੇਖੋ ਕਿਵੇਂ ਗਾਂ ਕੋਠੇ ਤੇ ਚੜ੍ਹੀ ਹੋਈ ਹੈ।
ਚੜ੍ਹ ਗਈ ਤਾਂ।
ਤੂੰ ਤਾਂ ਲੈਣ ਕੀ ਜਿਹੜੇ ਗਾਂ ਦਾ ਕੀ ਭਰੋਸਾ ਏ?
ਚੁੱਪ ਕਰ, ਚੁੱਪ ਭਕਾਈ ਮਾਰੀ ਇਹਨਾਂ ਤੇ।
ਥੱਲੇ ਮਰਾਊਗਾ ਛਾਲ।
ਭੋਲੇ ਦਾ ਕੋਠਾ ਪੈ।
ਨਹੀਂ, ਛੱਤ ਪੌੜੀ ਤੂੰ ਚੜ੍ਹੀ ਗਈ ਦੀ ਏ।
ਪਤਾ ਨਹੀਂ।
ਏ ਭਰਾ, ਟੁੱਟਣ ਵਾਲੀ ਏ ਛੱਤ ਵੀ ਥੱਲੇ। ਆ ਰੌਲਾ ਕੌਣ ਪਾਈ?
ਉਤਰੂ ਕੋਈ ਭੈਣ ਇਹ।
ਉਤਰੂਗੀ ਹੌਲੀ ਹੌਲੀ।
ਲਾ ਪੌੜੀ ਭੈਣ ਦਾ।
ਆ ਲੈ ਬਸ।
ਇੱਧਰ ਆਊਗੀ।
ਇੰਨਾ ਦੀ ਆ ਭੈਣ ਚੋਦੋ। ਕੋਠੇ ਤੇ ਕਰ।
ਅੰਦਰ ਵੜ ਜਾ। ਮੱਛੀ ਨੇ ਬਾਹਰ ਲਈ ਪੀਤੀ।
ਚੁੱਪ ਕਰ, ਚੁੱਪ, ਭਕਾਈ ਮਾਰੀ ਜਾਂਦੇ ਆ।